ਸਤਿਕਾਰਯੋਗ ਸਾਥੀਓ ਮੈਂ ਜਗਿੰਦਰ ਸਿੰਘ ਗਰਾਹਾਂ ਸੂਬਾ ਪ੍ਰਧਾਨ ਭਾਰਤੀ ਕਿਸਾਨ ਲਹਿਤਾਉ ਗਰਾਹਾਂ ਸਾਡੇ ਵੱਲੋਂ ਪੰਜਾਬੀ ਟ੍ਰਿਬਿਊਨ ਦੇ ਵਿੱਚ ਮੇਰੇ ਦੇ ਸੁਦੇਖ ਪੋਖਰੀ ਵੱਲੋਂ ਖਬਰ ਲੱਗੀ ਹੈ ਕਿ ਨਸ਼ਾ ਤਸਕਰਾਂ ਦੇ ਪ੍ਰਸ਼ਾਸਨ ਵੱਲੋਂ ਜੋ ਘਟਾ ਜਾ ਰਹੇ ਨੇ ਅਸੀਂ ਉਹਦੀ ਨਕਦੀ ਕੀਤੀ ਹੈ ਉਹ ਸਾਥੀਆਂ ਨੂੰ ਲੱਗ ਰਿਹਾ ਹੈ ਵੀ ਸ਼ਾਇਦ ਇਹ ਨਸ਼ਾ ਤਸਕਰਾਂ ਦੀ ਕੋਈ ਸਪੋਰਟ ਕਰ ਰਹੇ ਅਸੀਂ ਇਸ ਤਰ੍ਹਾਂ ਦਾ ਬਿਲਕੁਲ ਨਹੀਂ ਹੈ ਬਹੁਤ ਲੰਮੇ ਸਮੇਂ ਤੋਂ ਅਸੀਂ ਨਸ਼ਾ ਤਸਕਰਾਂ ਦੇ ਖਤੋਂ ਦੀ ਕਾਰਵਾਈ ਕਰਨ ਵਾਸਤੇ ਅਸੀਂ ਤਤ ਪਰ ਵੀ ਰਿਹਾਂ ਸੀ ਐਕਸ਼ਨ ਵਿੱਚ ਕੀਤੇ ਨੇ ਅਸੀਂ ਇਸ ਗੱਲ ਤੇ ਸਰਕਾਰ ਦੇ ਕੰਮਾਂ ਦੇ ਵਿੱਚ ਕੋਈ ਡਿੱਕਾ ਕਦੇ ਨਹੀਂ ਡਾਇਆ ਤੇ ਸੋ ਉਸਿਆਤ ਕਰ ਵੀ ਗੱਲ ਕਰਨੀ ਪਰ ਸਾਨੂੰ ਸੁਣ ਸੁਣ ਤੋਂ ਹੁੰਦਾ ਹੈ ਜਿਵੇਂ ਜੁਪੀ ਦੀ ਤਰ੍ਹਾਂ ਤੇ ਜਦੋਂ ਜੁਪੀ ਨੇ ਪਹਿਲਾਂ ਗੈਂਗਸਟਰਾਂ ਦੇ ਘਰਾਂ ਨੂੰ ਟਰਹੁਣ ਦੀ ਗੱਲ ਕੀਤੀ ਹੈ ਤੇ ਹੁਣ ਇੱਥੇ ਪੰਜਾਬ ਦੇ ਵਿੱਚ ਉਹੀ ਰਾਹ ਫੜ ਕੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਟਰਹੁਣ ਦੀ ਗੱਲ ਆਈ ਹੈ ਤਾਂ ਕਰਨ ਨੂੰ ਇਸੇ ਤਰਜ਼ ਤੇ ਕਿਤੇ ਜਨਤਕਾਰਗੂਆਂ ਤੇ ਇਹ ਕਾਰਵਾਈਆਂ ਇਸੇ ਤਰ੍ਹਾਂ ਦੀ ਰਿਵਾਇਤ ਤੇ ਜਦੋਂ ਪੁਲਸ ਨੂੰ ਤੁਸੀਂ ਇੰਨੇ اختیار ਦਿੰਨੇ ਹੋ ਤਾਂ ਜਨਤਕਾਰਗੂਆਂ ਨੇ ਕਿਸੇ ਕਿਸਤੇ ਨਾਲ ਲਿਹਾਇ ਕਰਕੇ ਉਹਨਾਂ ਦੇ ਘਰਾਂ ਦੇ ਉੱਤੇ ਤੁਸੀਂ ਉਹ ਤੇ ਜੁਏਪੀ ਦੇ ਪਰਚੇ ਕਰਕੇ ਉਹਨਾਂ ਦੇ ਘਰਾਂ ਨੂੰ ਤਾਂ ਹੁਣ ਦੀ ਜਿਹੜੀ ਰਿਵਾਇਤ ਸ਼ੁਰੂ ਕੀਤੀ ਐ ਇਧਰ ਨੂੰ ਗੱਲ ਵੱਧ ਰਹੀ ਹੈ ਅਸੀਂ ਇਸ ਗੱਲ ਤੇ ਇਧਰੋਂ ਕਹਿ ਰੋਕਿਆ ਇਹਨਾਂ ਨੂੰ ਵੀ ਤੁਸੀਂ ਕੋਈ ਵੀ ਕਾਰਵਾਈ ਪੁਲਸ ਨੂੰ ਇੰਨੇ ਘਰਦਾਂ ਦਿਓ ਤਾਂ ਕਿ ਉਹ ਮਨਮਰਜ਼ੀ ਨਾਲ ਅਗਿਆ ਨਿਯਮਤੀ ਕਿਹ ਕਰੀ ਜਾਵੇ ਕਿਉਂਕਿ ਪੁਲਿਸ ਦੇ ਕੋਲ ਜਿੰਨੇ ਅਧਿਕਾਰ ਆ ਰਹੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਸੇ ਤਰ੍ਹਾਂ ਦੇ ਵੀ ਅੰਤ ਕਾਬੂ ਦੇ ਜਿਹੜਾ ਸੋਸ਼ਲ ਆਗੂ ਹੈ ਜਿਹੜਾ ਸਟੇਟ ਦੇ ਐਂਟੀ ਸਟੇਟ ਕੋ ਕਰਵਾਈ ਕਰਦਾ ਉਹਦੇ ਘਰਾਂ ਨੂੰ ਉਹ ਤੇ ਜੁਰਮ ਤੇ ਸਜ਼ਾ ਦੇਣ ਦੀ بجائے ਉਹਦੇ ਘਰਾਂ ਨੂੰ ਹੁਣ ਤੱਕ ਜਾਓਗੇ ਇਸ ਕਰਕੇ ਅਸੀਂ ਜਿਹੜੀਆਂ ਜਿਹੜੇ ਸਾਥੀ ਇਹਦੇ ਗਲਤ ਅਰਥ ਕਰ ਰਹੇ ਨੇ ਕਿ ਅਸੀਂ ਕੋਈ ਨਸ਼ਾ ਤਸਕਰਾਂ ਦੀ ਸਪੋਰਟ ਕਰ ਰਹੇ ਹਾਂ ਜਿੰਨਾ ਨੂੰ ਸਮਝ ਨਹੀਂ ਆਈ ਗੱਲ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਇਸ ਗੱਲ ਦੇ ਜ਼ੋਰਦਾਰ ਵਿਰੋਧੀਆਂ ਨਸ਼ਾ ਨਸੇ ਦੀ ਰਵੈਤ ਦੇ ਤੇ ਅਸੀਂ ਪਹਿਲਾਂ ਵੀ ਐਕਸ਼ਨ ਕਰਦੇ ਗਏ ਆ ਤੇ ਸਾਡੇ ਮੰਗ ਪੱਤਰ ਦੇ ਵਿੱਚ ਵੀ ਮੰਗਾਂ ਦੇ ਵਿੱਚ ਵੀ ਇਹ ਪਾਇਆ ਹੋਇਆ ਅਸੀਂ ਇਸ ਤਰ੍ਹਾਂ ਦੀ ਇਹ ਸੁਰਸਣ ਇਸ ਘਟਾਉਣ ਦੀ ਕਾਰਵਾਈ ਜੇ ਅਸੀਂ ਜ਼ੋਰਦਾਰ ਲਿਖੀਏ ਇਸ ਕਰਕੇ ਕਰਦੇ ਆ ਵੀ ਇਹ ਰਵੈਤ ਨਹੀਂ ਠੀਕ ਇਹਨੇ ਤਿਆਰ ਪੁਰਸਮ ਦੇ ਨਾਲ ਨਹੀਂ ਠੀਕ ਇਹ ਇਸ ਗੱਲ ਦੀ ਅਸੀਂ ਪੁਸ਼ਟੀ ਕਰਨਾ ਚਾਹੁੰਦੇ ਆ ਕਿ ਉਹਦੇ ਅਰਥ ਕੋਈ ਗਲਤ ਨਾ ਸਮਝ ਲਵੇ ਦੂਜੀ ਅਸੀਂ ਪੇਨ ਕਰਨੀ ਚਾਹੁੰਦੇ ਹਾਂ ਠੇਕਾ ਮੁਲਾਜ਼ਮ ਕਾਮਿਆਂ ਨੂੰ ਜਿਹੜੇ 21 ਮਾਰਚ ਦੀ ਵੱਡੀ ਰੈਲੀ ਰੱਖੀ ਆ ਤੁਸੀਂ ਆਪਣੇ ਖੰਨੇ ਦੇ ਵਿੱਚ ਉਹਦੇ ਤੇ ਤੁਹਾਨੂੰ ਮੀਟਿੰਗ ਮਿਲੀ ਹੈ ਪੰਜਾਬ ਸਰਕਾਰ ਨੇ ਤੁਹਾਨੂੰ ਮੀਟਿੰਗ ਦਿੱਤੀ ਆ 4 ਤਰੀਕ ਦੀ ਮੈਨੂੰ ਪਤਾ ਲੱਗਿਆ ਕਿਉਂਕਿ ਸਾਥੀ ਮਿਲਦੇ ਰਹਿੰਦੇ ਨੇ ਤੇ ਸਾਥੀਆਂ ਦੇ ਵਿੱਚ ਇਸ ਵਾਰ ਤਾਂ ਬਹੁਤ ਇੱਕ ਗਲਤ ਪ੍ਰੇਖਾ ਵਿਚਾਰ ਦੀ ਮੀਟਿੰਗ ਦੇ ਵਿੱਚ ਤੁਹਾਡੀਆਂ ਬਹੁਤ ਸਾਰੀਆਂ ਮੰਗਾਂ ਪੰਜਾਬ ਸਰਕਾਰ ਨੇ ਮੰਨ ਲੜੀਆਂ ਇਸ ਤਰ੍ਹਾਂ ਦਾ ਕਦੇ ਵੀ ਪ੍ਰੇਖਾ ਪਾੜ ਕੇ ਨਹੀਂ ਜਾਣਾ ਚਾਹੀਦਾ ਜਦੋਂ ਤੱਕ ਆ ਸੁਧੀਆਂ ਮੰਗਾਂ ਮੰਨੀਆਂ ਨਹੀਂ ਜਾਂ ਮੰਨੀਆਂ ਜਾਂਦੀਆਂ ਨਹੀਂ ਜਾਂ ਇੰਪਲੀਮੈਂਟ ਨਹੀਂ ਹੁੰਦੀਆਂ ਕਿਸੇ ਵੀ ਸੰਘਰਸ਼ ਦੇ ਵਿੱਚ ਕੋਈ ਵੀ ਸੱਤ ਦਾ ਕਿਉਂਕਿ ਸਾਡੇ ਸਾਥੀ ਰਹੇ ਹੋ ਸਾਡੇ ਨਾਲ ਸੰਘਰਸ਼ਾਂ ਦੇ ਵਿੱਚ ਰਹਿੰਦੇ ਰਹੋ ਤੁਹਾਨੂੰ ਸਾਡੀ ਸਲਾਹ ਦੇਣ ਦੀ ਸਾਡਾ ਅਧਿਕਾਰ ਹੈ ਤੇ ਅਸੀਂ ਤੁਹਾਨੂੰ ਸਲਾਹ ਦਿੰਦੇ ਆ ਵੀ ਤੁਸੀਂ ਇਸ ਤਰ੍ਹਾਂ ਦੇ ਉਤਸ਼ਾਹਤ ਨਾ ਹੋਵੋ ਕਿ ਮੀਟਿੰਗ ਦੇ ਵਿੱਚੋਂ ਬਹੁਤ ਕੁਝ ਨਿਕਲਣਾ ਹੈ ਇੰਤਜ਼ਾਰ ਕਰੋ ਤੇ ਆਪਣੇ ਸੰਘਰਸ਼ ਦੀ ਪੂਰੀ ਤਿਆਰੀ ਕਰਦੇ ਹੋ ਧੰਨਵਾਦ